ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ ਰੇਹ ਖਿਡਾਉਣ, ਰੇਹ ਖਿਡਾ ਦੀ, ਪਸੀਨ ਉੱਠਦਾ ਨਹੀਂ ਹੈਗਾ, ਵਾਢਾ ਸਾਡਾ ਖਤਮ ਹੋ ਚੱਲਿਆ। ਰਾਜਾ ਕਹਿੰਦਾ ਮੇਰਾ ਉੱਠਦਾ ਨਹੀਂ ਪਿੱਛੇ ਤੇ।
ਹੂੰ।
ਮੈਂ ਕਿਹਾ ਉੱਠਣਾ ਕਿਆ ਏ, ਵਾਢਾ ਤਾਂ ਪਹਿਲਾਂ ਨਹੀਂ ਸਿਰੇ ਲਾਇਆ ਸੀ, ਦੂਈ ਵਾਰ ਸਿਰੇ ਲਾਤੀ ਆ, ਦੂਈ ਵਾਰ ਉਹ ਰਹਿ ਗਈ, ਥੋੜੀ ਜਿਹੀ ਰਹਿ ਗਈ ਬਸ।
ਉਹਨੇ ਜਿਹੜੀ ਡੋਜ਼ ਪਾਈ ਨਾ ਉੱਥੇ, ਉਹਨੇ ਇੱਕ ਲੱਖ ਕੱਢਤਾ ਸਾਰੇ ਹੀ।
ਹਾਂ ਹਾਂ, ਹੁਣ ਪਿੱਛੇ ਉੱਠਦਾ ਨਹੀਂ।
ਹੁਣ ਜ਼ੋਰ ਨਹੀਂ ਮਾਰਦਾ ਪਿੱਛੇ।
ਹਾਂ, ਜ਼ੋਰ ਦਾ ਜ਼ੋਰ ਕਿਆ ਮਾਰਨਾ, ਜ਼ੋਰ ਦਾ ਪਹਿਲੀ ਮਰਾਤਾ।
ਹੁਣ ਕਹਿੰਦਾ ਮੈਨੂੰ ਫੇਰ ਕਰੋ। ਹੁਣ ਚੀਜ਼ ਇਹੋ ਜਿਹੀ ਆ ਉਹ ਫੇਰ ਮਾਮਾ ਮੰਗਦੀ ਆ ਪਰਸੀ ਵੀ ਦੁਬਾਰਾ ਕਰੋ।
ਹਾਂ ਹਾਂ, ਕਹਿੰਦਾ ਹੁਣ ਪਸੀਨ ਨਹੀਂ ਉੱਠਦਾ ਪਿੱਛੇ। ਮੈਂ ਉੱਠੂਗਾ, ਤੂੰ ਪਹਿਲਾਂ ਵਾਢਾ ਸਿਰੇ ਲਾ ਇਹਦੇ।
ਹੁਣ ਜੇ ਦੋ ਸੌ ਦੋ ਸੌ ਐਮ ਐਲ ਕਰੀ ਉਹਨੇ, ਉਹ ਚਾਰ ਸੌ ਮੰਗਦਾ ਉਹ ਵੀ ਹੋਰ ਕਰੋ ਹੁਣ।
ਹਾਂ ਹਾਂ, ਉਹ ਦੇਖੀ ਜਾਂਦਾ ਵੀ ਇਹਦੇ ਖੜਾ ਪਸੀਨ ਅੱਗੇ, ਪਿਛਲਾ ਉੱਠਦਾ ਨਹੀਂ।
ਹਾਂ,
ਵੀ ਮੈਂ ਕਹਿੰਦਾ ਉੱਠਣਾ ਤੇ ਬੈਠਾ ਹੀ ਮੂਹਰੇ ਖੜਾ ਆ ਜਾ।
ਹੋਰ ਕਿਆ। ਹੂੰ।
ਮੈਂ ਤੂੰ ਸਿਰੇ ਲਾ ਇਹਨੂੰ, ਨਹੀਂ ਸਾਨੂੰ ਦੱਸ ਅਸੀਂ ਲਾਉਂਦੇ ਆ। ਠੀਕ ਨੀ?
ਇਹਦਾ ਦਵਾਈ ਬਹੁਤ ਗਲਤ ਕਰੀ ਨਾ, ਇਹਦਾ ਆਲਸੀ ਕਰਦੀ ਦਵਾਈ।
ਹਾਂ,
ਇਹਦਾ ਆਲਸੀ ਦਵਾਈ ਹੈ।
ਉਹ ਉੱਠਣਾ ਹੀ ਨਹੀਂ ਹੁਣ।
ਇਹਦਾ ਇਹਦਾ
ਉਹ ਮੈਂ ਬੈਠਾ, ਉਹਨਾਂ ਨਹੀਂ ਉੱਠਣਾ ਹੁਣ। ਉਹ ਘਮੇਰ ਆਈ ਵੀ ਜ਼ਿਆਦਾ ਉਹਨੂੰ
ਇਹਦਾ ਜੇ ਇਹਦਾ ਜੇ ਬੰਦਾ ਵੀ ਬੰਦਾ ਨਹੀਂ ਉੱਠਦਾ ਦੋ ਦਿਨ,
ਬਾਹੂ ਕਹਿੰਦਾ ਉਹ ਘਮੇਰ ਜ਼ਿਆਦਾ ਆ ਗਈ, ਉਹ ਨਹੀਂ ਉੱਠਦਾ ਹੁਣ।
ਬੰਦਾ ਔਖਾ ਉੱਠਦਾ ਦੋ ਦਿਨ ਕਾ।
ਹਾਂ, ਇਹ ਪਾਰ ਰਾਹੀਂ ਤਾਂ ਹੈ ਨਹੀਂ ਉੱਠ ਖੜੂਗੇ। ਉਹ ਪਾਰ ਰਾਹੀਂ ਤਾਂ ਹੈ ਨਹੀਂ, ਉੱਠ ਖੜੂਗੇ ਭਾਈ।
ਮੇਰੇ ਭਾਈ ਮਨਦੀਪ ਨੂੰ, ਅਮਨਦੀਪ ਨਾਮ ਹੈ ਇਹਦਾ ਜੀ, A M A N D W P.
Sat Sri ਅਕਾਲ ਜੀ। ਯਾਰ ਦੇਖ ਲਾ ਤੇਰੇ ਸਾਹਮਣੇ ਬਰਸੀਨ
ਅਮਨਦੀਪ
ਹਾਂ, ਬਾੜੇ ਤਾਂ ਬਹੁਤ ਇੱਥੇ ਸਾਡੇ, ਟਰੈਲੀ ਵੱਢਤੀ ਪਾ ਲਾ, ਇੱਕ ਦੋ ਰੁੱਗ ਵੱਢ ਹੋਏ ਐ, ਹਲੇ ਵੱਢ ਤਾਂ ਲੈ ਇਹਨੂੰ।
ਪਾਲਾ
ਮੈਂ ਵੱਢੇ ਵੀ ਗਿਆ ਵਾ ਹੈ।
ਇਹ ਲਹੂ ਮੇਰਾ ਸਾਲੇ ਦੇ ਇੰਨੀ ਜਗ੍ਹਾ ਵੱਢ ਲਈ, ਦੋ ਰੁੱਗ ਹੋਏ ਆ ਆ ਤਿੰਨ ਦਿਨ ਚ ਗਿਆਰਾਂ ਸਿਰੇ।
ਜੇ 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 ਤੈਨੂੰ ਨੁਕਤੇ ਦਾ ਪਤਾ ਪਸੀਨ ਠਾਣਨੇ ਦਾ, ਫਿਰ ਤੂੰ ਮਾਸੜ ਨੂੰ ਪੁੱਛੀ।
ਨਹੀਂ ਮੈਂ ਨਹੀਂ। ਅੱਛਾ, ਉਹ ਜਿਹੜੀ ਉਹਦੇ ਵਾਲੀ ਦਾ- ਦਾਰੂ ਵਾਲੀ ਸਪਰੇ
ਪਤਾ ਨੀ ਕਿਹੜੀ ਕਰੀ ਜਾਂਦਾ ਉਹ ਪਿੱਛੇ, ਕਹਿੰਦਾ ਉੱਠਦਾ ਨਹੀਂ, ਗੱਗਾ ਕਹਿੰਦਾ ਉੱਠਣਾ।
ਕਦੇ ਵੀ ਨਹੀਂ ਦੇਖੇ ਹੈਗੇ ਮਸ਼ੀਨ ਇਹਦੇ ਮਸ਼ੀਨ ਦੇ।
ਅਮਨਦੀਪ, ਤੈਨੂੰ ਪਤਾ ਹੈ
ਹਾਂ, ਕਹਿੰਦਾ ਨਹੀਂ।
ਬਸੀਨ ਠਾਣਨੇ ਵਾਲੀ ਤੋਂ ਇਹ ਮਾਸੜ ਨੂੰ ਪੁੱਛੀ।
ਅੱਛਾ, ਉਹ ਸਪਰੇ।
ਹਾਂ, ਉਹਨੇ ਕਰਤੀ, ਕਹਿੰਦਾ ਦੇਸੀ ਦਾ ਪੂਆ ਪਾਈ ਫਿਰਦਾ ਤਾ, ਉਹਨੇ ਕਰਤੀ ਸਪਰੇ।
ਹੁਣ ਹਾਂ
ਹੁਣ ਮੁੱਲਾ ਦਾ ਉੱਠ ਖੜਾ ਪਸੀਨ ਜਿਹੜਾ ਪੂਰਾ ਤਾ, ਉਹ ਹੁਣ ਪਿਛਲਾ ਉੱਠਦਾ ਨਹੀਂ।
ਹਾਂ ਹਾਂ,
ਮੈਂ ਕਿਹਾ ਉਹ ਨਹੀਂ ਉੱਠਣਾ ਹੁਣ। ਗੱਗਾ ਕਹਿੰਦਾ ਉਹਦਾ ਹੁਣ ਸ਼ਰਾਬੀ ਹੋਈ ਪਿਆ।
ਉਹ ਤਾਂ ਹੁਣ ਬੰਦੇ ਨਹੀਂ ਉੱਠਦਾ ਯਾਰ, ਜ਼ਿਆਦਾ ਪੀ ਲਵੇ ਦੋ ਦਿਨ
ਹਾਂ,
ਦੋ ਡੋਜ਼ ਪਾਲਦੇ ਹੁਣ
ਪਸੀਨ ਕਿੱਥੇ ਉੱਠਣਾ। ਡੋਜ਼ ਹੁਣ ਉਹ
ਡੋਜ਼ ਮਾਰਦੇ ਆ
ਵੀ ਫੇਰ ਪਾਓ।
ਦੁੱਗਣੀ ਭਾਲਦਾ।
ਤਾਂ ਉੱਠੂਗੇ।
ਪਹਿਲਾਂ ਤੀਹ ਐਮ ਐਲ ਵਾਲਾ ਲਵਾਇਆ, ਹੁਣ ਉਹਨੂੰ ਸੱਠ ਵਾਲਾ ਭਾਲਦਾ ਉਹ।
ਹਾਂ,
ਉਹ ਲੈ ਉਹਦਾ ਉਹਦਾ ਹੌਲੀ ਹੌਲੀ ਨਾ ਉਹਨੇ ਬੈਗ ਪੇਪਰ ਭਰਾਉਣਾ
ਹਾਂ, ਸਹੀ ਗੱਲ ਆ। ਬੈਗ
ਵੀ ਭਾਈ ਦੇਸੀ ਦਾ ਕੁਝ ਨਹੀਂ ਬਣਦਾ ਹੈਗਾ।
ਬੈਕ ਪੇਪਰ
ਹਾਂ,
ਉਹ ਬੈਗ ਉੱਪਰ ਜਿਹੜੀ ਢੋਲਾਂ ਵਾਲੀ ਹੁੰਦੀ ਸੀ
ਆਹੋ,
ਨਾ ਜੀ, ਬੀਨ ਵਾਲੀ, ਬੀਨ ਵਾਲੀ।
ਬੀਨ ਵਾਲੇ ਆ।
ਬੀਨ ਵਾਲੀ ਉਹ ਭਾਈ ਹੁਣ ਉਹਨੇ ਉਹਦੇ ਭਰਾਉਣਾ, ਡੋਜ਼ ਵੱਧ ਚਾਹੀਦੀ ਉਹਨੂੰ
ਹਾਂ, ਬੀਨ ਵਾਲੀ ਗੱਲ। ਇਹ ਨਾ ਲੱਭ ਲੱਭ ਕੇ ਵੱਢਣਾ ਪੈਂਦਾ, ਜਿੱਥੇ ਥੋੜਾ ਜਿਹਾ ਵੱਡਾ ਜਿਹਾ ਨਾ ਦੇਖਣਾ ਪੈਂਦਾ ਤੱਗੀ ਜੀ, ਉੱਥੇ ਵੀ ਇੱਥੇ ਵੱਡਾ, ਇੱਥੇ ਆਹ ਦੇ ਲੈ ਵੱਡਾ ਕਿੱਦਾਂ ਬਣਾਇਆ ਬਾ, ਹਲਿਆ ਰਹਿੰਦੀ ਥੋੜੀ ਜਿਹੀ।
ਤਾਂ ਪਾ ਦੇ। ਉਹ ਆਹ ਦੂਏ ਦੂਈ ਵਾਰ ਨੂੰ ਐਨ ਸੈੱਟ ਹੋ ਜਾਣਾ, ਦੇਖੋ ਹੋ ਗਿਆ।
ਪਾ ਲਾ ਪਾ ਲਾ ਫਟਾਫਟ।
ਹੋ ਜੂ ਅੱਜ ਦੇ ਦਿਨ ਚ ਦੋ ਪੰਡਾ ਕਿ ਨਹੀਂ?
ਹੈ
ਅੱਜ ਦੇ ਦਿਨ ਚ ਹੋ ਜੂ ਦੋ ਪੰਡਾ।
ਬਾ ਹੋ ਗਿਆ, ਤੂੰ ਬਟ ਪਾਉਣੇ ਵਾਲਾ ਬਣ ਤੂੰ।
ਪੈ ਗਈ ਹਾਂ, ਰਹਿ ਗਿਆ ਰੁਕ ਇੱਕ ਪੈ ਗਈਆਂ ਲੈ।
ਲੈ ਪੈ ਗਿਆ ਹੁਣ ਤੂੰ ਤਾਂ ਆਉਂਗਾ ਹੀ ਨਾ ਉਹਨੂੰ ਮੜੇ ਪਾ ਤਾਂ ਲੈ।
ਬਸ ਆ ਹੋ ਗਈ ਤੇਰੀ ਪੰਡ।
ਉਹ ਪਾ ਦੇ ਭੂਰਾ।
ਇੰਨੇ ਨਹੀਂ ਬਾਈ ਹੁੰਦਾ ਹਰਾ।
ਇੰਨਾ ਨਹੀਂ ਬਾਈ ਉਹ
ਹੋਰ ਕਿਆ, ਹਰੀਆਂ ਘਰ ਲਾਓ ਉਹਨਾਂ ਦੇ ਬਸ। ਹੁਣ ਤਾਂ ਆਹ ਹਾਲ ਹੋਇਆ ਵਾ।
ਲੈ ਥੱਲੇ ਜਿਹੜਾ ਪਰ ਪਹਿਲਾਂ ਬਾੜ ਵੱਢੀ ਹੈ ਨਾ, ਉਹਦੇ ਮੈਂ ਰਾਇਆ ਤਾਂ ਉਹ ਰਾਇਆ ਹੁਣ ਦੂਈ ਬਾੜ ਮਾ ਮਾੜ ਜਿਹਾ ਅੜਕਦਾ ਹੈ, ਤੀ ਮੈਂ ਸੈੱਟ ਆਉਣਾ ਉਹਨੇ ਹੁਣ।
ਹਾਂ ਹਾਂ ਹਾਂ, ਉਹ ਤਾਂ ਅੜਕਣਾ ਹੀ ਆ। ਆ ਆ ਸੈਂਟਰ ਜੇ ਜੇ ਥੋੜਾ ਜਿਹਾ ਹੈ ਆ, ਇੱਥੇ ਜੀ ਜ਼ਿਆਦਾ ਬਸ ਆ ਜੜਾਂ ਇਹਦੀ ਜ਼ਿਆਦਾ।
ਹਾਂ ਇੱਥੇ ਜ਼ਿਆਦਾ ਤਾਂ ਹਾਂ ਹੋਰ ਤੇ ਬਹੁਤ ਥੋੜਾ ਇੱਕ ਰੁੱਗ ਪਾ ਦੇ ਕਾਹਨੂੰ ਅਮਨਦੀਪ,
ਠੀਕ ਆ।
ਨਾਲੇ ਆਉ ਨਾ ਛੱਡ ਉੱਪਰ ਜਿਕੜਾ ਉਹ ਛੱਡਿਆ ਉੱਧਰ, ਤਾਂ ਹੀ ਬਾਡਾ ਬਰਾਬਰ ਆਉਣਾ।
ਕਿਹੜਾ ਨਹੀਂ ਮੈਂ ਅੱਛਾ ਚੱਲ ਠੀਕ ਆ, ਤੂੰ ਹੀ ਕਹਿੰਦਾ ਬੜਾ ਬੜਾ ਵੱਢ ਲਾ, ਤਾਂ ਛੱਡਿਆ ਮੈਂ ਤਾਂ।
ਨਾ ਨਾ ਉਹ ਮੈਂ ਕਹਿੰਦਾ ਬੜਾ ਬੜਾ ਹੁਣ ਐ ਤੋੜ ਲਿਆ ਤਾਂ ਉਹਨੂੰ ਗੈਲੇ ਰਗੜਨਾ ਪੈਣਾ।
ਬਾਹ ਘੁਮਾ ਦੇਣਾ ਹੁਣ ਆਪਾਂ ਨੇ।
ਆਹੋ
ਬਾ ਹੋ ਗਈ ਤੇਰੀ ਪੰਡ ਤਾਂ।
ਬਾਬਾ ਉਹ ਤਾਂ ਇੰਨਾ ਇੰਨਾ
ਚੱਕ ਲੂੰਗਾ ਬੰਦਾ ਬੁਲਾਵਾਂ ਕੋਈ ਨਾਲ ਹੋਰ?
ਕਿਆ
ਚੱਕ ਲਏਗਾ ਬੰਦਾ ਹੋਰ ਬੁਲਾਈ
ਬੰਦੇ ਦੀ ਗੱਲ ਉਹ ਆਪਾਂ ਚੱਕ ਲਈ ਜਾਣਾ।
ਨਹੀਂ ਜ਼ਿਆਦਾ ਹੋ ਗਈ ਨਾ ਪੰਡ,
ਮੈਂ ਕਿਹਾ ਇੱਕ ਨਹੀਂ ਸਾਰਨਾ ਪੈਣਾ ਹੁਣ, ਥੋੜੇ ਨਾਲੇ ਸਾਰਨਾ ਪੈਣਾ ਇਹ।
ਭਾਰੀ ਤਾਂ ਨਹੀਂ ਹੋਊਗੀ। ਤਾਂ ਹੁਣ ਸਾਰ ਨਹੀਂ ਪੈਣੀ।
ਇਹਦਾ ਇੱਕ ਬੰਦਾ ਸਾਡਾ ਲੰਘ ਗਿਆ, ਕਹਿੰਦਾ ਮੈਂ ਮੁੜ ਕੇ ਆਇਆ।
ਮਿੱਟੀ ਖਾਂਦੀ ਜਾਂਦੇ ਉਹ ਕੀ ਆ? ਦਿਖਾ ਦਿਖਾ ਇੱਧਰ ਹੈ।
ਇੱਧਰ ਦੇਖ ਇੱਧਰ, ਮੈਂ ਕਿਹਾ ਆ ਕੇ ਚੱਕ ਕੇ ਲਿਆਉਣੇ ਆ, ਬੰਦਾ ਲਿਖਾਤਾ ਇਹਨੇ।
ਕਿਹੜਾ ਬੰਦਾ?
ਪਾਲ
ਪਾਲ ਤਾਂ ਆਇਆ ਲੈ।
ਪਾਲ ਮੈਂ ਕਿਹਾ ਮੈਂ ਕਿੱਧਰ ਹੈ?
ਹਾਂ
ਕਹਿੰਦਾ ਦਬੱਲੇ ਹੀ ਆ। ਮੈਂ ਨਾ ਵੀ ਅਮਨਦੀਪ ਕਿੰਨੀ ਆ ਤੂੰ? ਕਹਿੰਦਾ ਦਬੱਲੇ ਹੀ ਆ ਮੈਂ।
ਕਹਿੰਦਾ ਸੌ ਰੁਪਏ ਦਈ ਮੈਨੂੰ। ਮੈਂ ਕਿਹਾ ਸੌ ਰੁਪਏ ਤੈਨੂੰ ਕਹਦਾ, ਡੇਢ ਸੌ ਰੁਪਏ ਘਰ ਦੇ ਕਹਿੰਦੇ ਸਵੇਰੇ ਲੈ ਗਿਆ ਇਹ, ਸੌ ਹੁਣ ਫੇਰ ਮੰਗਦਾ ਹੈ।
ਹਾਂ
ਮੈਂ ਕਿਹਾ ਵੀ ਹੁਣ ਦੇਣੇ ਤਾਂ ਪੈਣੇ ਆ, ਜੇ ਨਹੀਂ ਦਿੰਦੇ ਫਿਰ ਇਹਨੇ ਕੰਮ ਨੂੰ ਨਹੀਂ ਆਉਣਾ। ਮੈਂ ਕਿਹਾ ਕੰਮ ਕਰਾ ਕੇ ਦਿੰਦੇ ਆ ਆਗ ਉਗ ਚਕਾ ਕੇ ਕਿ ਨਹੀਂ।
ਹਾਂ ਨਾ ਦੇ ਦੇ ਮੈਨੇ
ਅੱਜ ਉੱਥੇ ਵੀ ਨਹੀਂ ਗਿਆ ਹੈਗਾ, ਸ਼ੈਲਰ 'ਚ ਲੱਗਿਆ ਵਾ ਇਹ।
ਕਿੱਥੇ
ਕਿੱਥੇ ਮਨਸੂਹੇ ਸ਼ੈਲਰ ਕਿੱਥੇ ਆ?
ਮਰਸੂਹੇ ਹੈ ਇਹ
ਆ ਉੱਥੇ ਲੱਗਿਆ ਵਾ ਇਹ। ਆਹੋ ਅੱਜ ਕਹਿੰਦਾ ਕਾਲਾ ਭੇਜਿਆ ਖਣੀ ਆਪਣੀ ਜਗ੍ਹਾ ਉੱਥੇ, ਐਂ ਕਰਦਾ ਵਾ।
ਕਾਹਤੇ
ਹੁਣ ਦਾਰੂ ਪੀਣੀ ਹੋਣੀ ਨੇ ਖਬਰ
ਬਸ
ਇੰਨਾ ਨਹੀਂ ਚਾਹੀਦਾ ਹੈਗਾ ਯਾਰ। ਉਹ ਤਾਂ ਗਿਆ ਚਲੋ ਜਾ
ਉਹ ਗਿਆ ਦੂਆ ਟਰੇਲਾ ਲੈ ਕੇ, ਆਪਣ ਜਾਣਾ ਹੁਣ ਦੂਆ ਟਰੇਲਾ ਲੈ ਕੇ ਢਿੰਦੇ ਦੇ ਮਾਮੇ ਵਾਲਾ ਟਰੇਲਾ,
ਬਾ ਪੰਜ ਵਜੇ ਤੱਕ ਆਉਣਾ। ਅੱਛਾ ਇਹ ਉਹਨਾਂ ਦਾ ਏ।
ਦੋ ਟਰਾਲੇ, ਦੋ ਟਰਾਲੇ, ਦੋ ਟਰਾਲੇ, ਦੋ ਟਰਾਲੇ ਜਾਣਾ ਤਾਂ।
ਉਹਨਾਂ ਦਾ ਆਪਣਾ ਟਰੇਲਾ ਲੈ ਗਿਆ ਅੱਜ ਹੁਣ। ਹੈ ਕਿਨੇ ਆਗਰੀ ਲੱਦ ਕੇ ਲਿਆਉਣੇ,
ਆਹੋ ਇੱਕ ਆਗਾ ਨੂੰ ਆਗਾ ਆਗਾ ਨੂੰ ਲੈ ਗਿਆ
ਅੱਛਾ
ਅੱਗ ਆਉਂਦਾ ਕਿ ਚਾਹੀਦਾ ਹੀ ਨਾਲ। ਉਹ ਢਿੰਦੇ ਵਾਲਾ ਲੈ ਗਿਆ ਭਰਨੇ ਨੂੰ, ਭਈਆ ਨੇ ਮੰਗਾ ਲਿਆ ਹੋਣਾ ਟਰੇਲਾ ਤਾਂ ਹੀ ਲੈ ਗਿਆ।
ਦਸ ਹਜ਼ਾਰ ਨੂੰ ਪਾਲ ਲੈ ਵੀ ਆਇਆ ਨਾ, ਪੰਜ ਵਜੇ ਤੱਕ ਨਿਬੇੜ ਦੇਣਾ ਆਪਾਂ ਨੇ ਕੰਮ,
ਆਹੋ ਠੀਕ ਨੀ।
ਠੀਕ ਆ।
ਆ ਢਿੰਦੇ ਦਾ ਮਾਮਾ ਖੜਾ ਕੇ ਕਹਿੰਦਾ ਮੈਂ ਥਨਾਣੇ ਲਾ ਕੇ ਆਉਣਾ ਗੇੜਾ ਇੱਕ।
ਫਿਰ ਮੈਂ ਜਾਣਾ। ਮੈਂ ਦੇਖੀ ਆ ਮਹਾ ਟਰਾਲਾ ਹੈ ਉੱਪਰ ਹੈ, ਪਿੰਡ ਦਾ ਤਾਂ ਲੱਗਦਾ ਨਹੀਂ ਕਿਸੇ ਦਾ।
ਇਹ ਕੁੜੀ ਆ ਆਹ ਤੇਰੇ ਪਿੰਡ ਦੇ ਟਰੇਲਾ ਆਇਆ ਮੈਂ ਪਛਾਣਦੀ ਆ।
ਉਹ ਤੁਹਾਡੇ ਪਿੰਡ ਦੀ ਉਹ ਆ ਟਰਾਲਾ,
ਆਹ ਸਾਡੇ ਪਿੰਡ ਤੇ ਆਇਆ ਮਗਰੋੜ ਦੇ ਟਰੇਲਾ ਆਇਆ ਪਿਆ,
ਮਗਰੋੜ ਤੇ ਆਇਆ ਵਾ ਟਰਾਲਾ। ਉਹ ਜਾਣਾ ਵਿੱਚ ਬਹਿ ਕੇ ਉਹਦੇ
ਪਤਾ
ਹੂੰ ਹੂੰ
ਮਗਰੋੜ ਨੂੰ ਚੱਲਿਆ ਉਹ।
ਦੇਖਦੀ ਆ ਦੇਖਦੀ ਆ।
ਲੋ ਜੀ ਪਹੁੰਚ ਗਏ ਰੌਤਾ ਭਾਈ।
ਨਹੀਂ, ਇੰਨਾ ਇੰਨਾ ਗੁੱਸੇ 'ਚ ਕਾਹਦੇ ਫਿਰਦਾ ਤੂੰ?
ਹਾਂ
ਕੋਈ ਗਲਤੀ ਹੋ ਗਈ ਮਈਆਂ ਤੇ?
ਨਾ ਨਾ
ਤੇ ਸਾਤੇ ਹੋ ਗਈ ਵੀ ਲੇਟ ਹੋ ਗਏ ਸੀ ਆਉਣੇ 'ਚ।
ਨਹੀਂ,
ਫੇਰ
ਮੈਂ ਗੰਨਾ ਦੇਖਦਾ ਫਿਰਦਾ।
ਹਾਂ,
ਮੇਰੀ ਸਲਾਹ ਬਣਦੀ ਨੂੰ ਰੱਖ ਲਈਏ, ਬਾਪੂ ਕਹਿੰਦਾ ਬਾਅਦ ਦੇ,
ਸੀਰੀਅਸ ਨਹੀਂ ਹੋਇਆ ਫਿਰਦਾ ਇਹ, ਹੈਨਾ?
ਗਲੇ ਜਿਹਾ ਫਿਰਦਾ। ਹੂੰ
ਬਾਪੂ ਕਹਿੰਦਾ ਬਾਅਦ ਦੇ ਗੰਨਾ ਦੂਏ ਸਾਲ ਹੋਣਾ ਮੂੰਹ ਦਾ।
ਕੀ ਕਿੰਨੇ ਕਿੰਨੇ ਸਾਲ ਚ ਇਹ?
ਹੁਣ
ਤਾਂ ਠੀਕ ਨਹੀਂ ਹੈਗਾ।
ਬਿਮਾਰੀ ਬਹੁਤ ਪਈ ਹੋਈ ਹੈ।
ਬਿਮਾਰੀ ਆ ਬਾਹ ਹੋਣਾ।
ਹਾਂ, ਬਿਮਾਰੀ ਤਾਂ ਹੈਗੀ ਆ ਬਾਈ। ਆਗ ਸੁੱਕਣ ਲੱਗ ਗਏ ਹਨਾ।
ਹੂੰ ਚੱਕ ਦੇਣਾ
ਨਾ ਇਹ ਆ ਬਈ ਹੁਣ ਠੀਕ ਆ ਉਹਦੇ ਨਾਲੇ ਨਾਲੋਂ, ਮੈਨੂੰ ਸਾਲਾ ਢਿੱਲਾ ਜਿਹਾ ਲੱਗਦਾ ਇਹ।
ਇਹ ਲੱਦ ਦਾ ਇਹੀ ਆ ਟਰਾਲੀ ਅਸਲੀ
ਨਹੀਂ
ਇਹ ਤਾਂ
ਦਾ
ਨਹੀਂ, ਆਗ ਵਾਲੇ ਦੀ ਗੱਲ ਕਰਦਾ ਮੈਂ।
ਐਕਸਪਰਟ ਆ।
ਲਬਾਂ ਤੇ ਆਗੂ ਨੇ
ਅੱਛਾ, ਫਿਰ ਤਾਂ ਠੀਕ ਆ।
ਉਹ ਆ ਗਿਆ ਸ਼ੌਂਕੀ ਫੋੜ ਵਾਲਾ,
ਬਾਪੂ ਝੰਡੇ ਲਗਾਉਂਦਾ ਕੱਚੀ ਦਾ ਨੂੰ ਕਿੱਦੇ ਮਾਮੇ ਵਾਲਾ ਟਰਾਲਾ ਪਾਈ ਆਉਂਦਾ ਅੱਜ।
ਨਹੀਂ ਆ ਸਾਹਿਬ
ਸ਼ੌਂਕੀ ਆ ਭਾਈ ਫੋੜ ਦਾ ਵੀ।
ਤੇ ਉਹ ਤੇਰੇ ਨਾਲ ਲੈ ਗਏ
ਮਾਮਾ ਲੈ ਗਿਆ ਮੈਨੂੰ ਟਰਾਲਾ
ਗੰਨਾ ਢੋਣਾ ਤਾਂ ਉਹਨਾਂ ਨੇ।
ਆ ਗੇੜਾ ਲਾ ਕੇ ਆਉਣਾ ਫਲਾਣੇ ਦਾ, ਮੈਂ ਲੈ ਜਾ ਕੋਈ ਗੱਲ ਨਹੀਂ।
ਅੱਛਾ ਹਾਂ, ਸੋਲਾਂ ਫੁੱਟੇ ਕਰਕੇ ਨਾ।
ਹੂੰ ਪੰਦਰਾਂ ਹੈ, ਸੋਲਾਂ ਨਹੀਂ ਹੈ।
ਪੰਦਰਾਂ ਹੈ ਇਹ ਕਿੰਨਾ ਹੈ?
ਹੂੰ ਇਹ ਤਾਂ ਤੇਰਾਂ ਹੋਣਾ।
ਅੱਛਾ ਤੇਰਾਂ ਹੈ। ਤੇਰਾਂ ਦੀ ਵੀ ਆਲਸੀ ਵਧੀਆ।
ਇਹ ਆ ਟਾਪ ਤੇ
ਕਿਆ ਕਰਾਂ ਅੰਦਾ ਵੀ ਕੱਚਾ ਡਰਾਈਵਰ ਹਾਂ ਹਾਂ ਹਾਂ,
ਉਹ ਸਾਈਡੇ ਲਾ ਦੇ, ਸਾਈਡੇ ਉੱਥੇ ਖੜ ਕੇ ਲਾ, ਬਰਾਬਰ ਆ ਜਾਣਾ,
ਹਾਂ
ਉੱਠੀ ਉੱਠੀ ਨਾ ਨਾ ਉੱਠੀ ਲਾ ਉੱਠੀ।
ਫੱਟਾ ਲਾਉਣ ਦੀ ਲੋੜ ਨਹੀਂ ਪੈਣੀ ਫਿਰ।
ਚਲੋ ਚੱਲੀਏ, ਦੇਖੀਏ ਇੱਧਰ ਕੀ ਪ੍ਰੋਗਰਾਮ ਆ।
ਵਿੱਚ ਮੈਨੂੰ ਸੱਤ ਲੱਗਦਾ ਟਰਾਲਾ, ਇਹ ਵਿੱਚ ਸੱਤ ਲੱਗਦਾ ਮੈਨੂੰ, ਆਹ ਚੌੜਾ ਬਹੁਤ ਹੈ,
ਹੈ ਹਾਂ, ਚੌੜਾ ਦਾ ਟਾਇਰ ਉਹ ਦੇਖ ਤੇ ਟਾਇਰ ਕਿੰਨੇ ਅੰਦਰ ਆ ਯਾਰ।
ਬਕਾਊ ਟਰਾਲਾ ਇਹ ਵੇਚਣਾ ਹੈ।
ਕਿਆ ਰੇਟ, ਕਿਆ ਰੇਟ?
ਹਾਂ
ਕਾਰ ਗੱਗਿਆਂ ਦਾ ਸੌਦਾ ਕਾਰ ਗੱਲ
ਲੈਣਾ ਫੇਰ?
ਮੈਂ ਕਹਾਂ ਲੈਣਾ
ਹੋਊ ਸਵਾ ਕੁ ਲੱਖ ਦਾ।
ਹਾਂ ਸਵਾ ਲੱਖ ਦਾ ਮਹਿੰਗਾ ਇਹ ਟਰਾਲਾ, ਸਵਾ
ਹਾਂ,
ਹੋਊਗਾ ਅੱਸੀ ਅੱਸੀ ਹਜ਼ਾਰ।
ਲੱਖ ਰੁਪਈਏ ਦਾ ਆਉਂਦਾ ਕਿਆ ਇਹ?
ਅੱਸੀ ਹਜ਼ਾਰ ਆ ਗਿਆ, ਜਮੇ ਥੱਲੇ ਆ ਗਿਆ।
ਨਾ ਟਰਾਲਾ ਮਹਿੰਗਾ ਦੇਖਣਾ ਕਿੱਡਾ ਟਰਾਲਾ,
ਡੇਢ ਲੱਖ ਦੇ ਉੱਪਰ ਟਰਾਲਾ ਹੈ, ਇੱਕ ਪੀਸੀ ਦਾ ਨੱਬੇ ਦਾ ਵਿਕ ਜਾਣਾ।
ਚਲਾ ਡੇਢ ਦਾ
ਹਾਂ ਦੋ ਟਰਾਲਾ ਦੋ ਲੱਖ
ਦੋ ਦੇ ਗੇਟ ਤੇ ਟਰਾਲਾ।
ਟਾਇਰ ਟੂਰ
ਦੇ ਵਿੱਚ ਆ, ਸਾਫ ਪਿਆ ਟਰਾਲਾ ਯਾਰ, ਬਲਬ ਦਾ ਬੀਜਣਾ ਟਰਾਲੇ 'ਚ ਕੋਈ।
ਨਹੀਂ, ਟਾਇਰ ਕਿੰਨੇ ਪੈਸੇ ਆ?
ਇਹਦਾ ਰੰਗ ਕਿਸੇ ਮਾੜੇ ਪੇਂਟਰ ਨੇ ਕਰਿਆ ਹੋਇਆ, ਕਿਸੇ ਚੰਗੇ ਪੇਂਟਰ ਨੇ ਰੰਗ ਕਰਿਆ ਤਾਂ ਉਹਦਾ ਟਰਾਲੇ ਨੂੰ ਦੱਸਣਾ ਦਾ।
ਹੂੰ ਟਰਾਲਾ ਚੌੜਾ ਜਿਹਾ ਹੋਇਆ ਨਾ।
ਸੱਤ ਹੈ ਵਿੱਚ, ਵਧੀਆ ਹੈ ਨਾ।
ਮੈਂ ਲੋਟ ਨਹੀਂ, ਲੋਟ ਨਹੀਂ ਇਹ ਟਰਾਲਾ ਪਿੱਛੇ ਪਿੱਛੇ ਮਗਰ ਹਨਾ, ਉਹ ਸਭ ਤੇ ਲੋਟ ਆ।
ਲੋਟ ਹੈ ਮੂਹਰੇ ਜਾਂਦਾ, ਮੂਹਰੇ ਜਾਂਦਾ ਚਲੇ ਯਾਰ, ਪਤਾ ਨਹੀਂ ਠੀਕ ਨਹੀਂ ਆਉਂਦੀ ਨਾ।
ਹੋਰ ਕਿਆ, ਸਭ ਤੇ ਲੋਟ ਆ। ਉਹਦੇ ਨਾਲੇ ਲਾ ਲਾ ਚਾਹੇ, ਉਹ ਲੋਟ ਰਹਿਣਾ। ਸਿੱਧਾ ਕਰਕੇ ਲਾ ਲਾ।
ਬਾ ਠੀਕ ਹੈ ਕਾਤੇ
ਨਹੀਂ, ਸਿੱਧਾ ਕਰਕੇ ਉਹ
ਥੋੜਾ ਜਿਹਾ ਹੋਰ ਤੱਕ ਦੇ ਐਂ ਕਰ, ਥੋੜਾ ਹੋਰ ਤੱਕ ਦੇ।
ਉਹ ਨਹੀਂ ਫਰਕ ਚੱਲ ਭਾਈ, ਉੱਪਰ ਚਲ ਗਿਆ ਰੋਡ ਤੇ ਐਨ।
ਉਹ ਠੀਕ ਆ, ਕਿਤੇ ਰੋਡ ਬਣੀ ਗਿਆ, ਚੜਨਾ ਵੀ ਆ।
ਬਹੁਤ ਠੀਕ ਆ ਹੁਣ,
ਮੈਂ ਸਿੱਧਾ ਕਰ ਲਾ ਦੇ, ਵਧੀਆ ਲਾ।
ਤੇਰੇ ਵਰਗਾ ਲੱਤ ਫਸਾ ਕੇ ਖੜ ਜਾਂਦਾ।
ਲੋੜੇ ਨਹੀਂ ਤਾਂ ਸੜਕ ਠੀਕ ਆ ਹੁਣ ਨਾ ਫੱਟੇ ਹੀ ਲੋੜ ਦਾ ਕਹਾਣੀ ਸੜਕ ਪਰ ਸਿੱਧੀ ਭਰੀ ਉੱਪਰ।
ਕਲਾਸ ਸੀ ਬਾਈ।
ਸਲਾਹ ਕਿਵੇਂ ਦਿੱਤੀ ਆ?
ਆਏ ਤਾਂ ਤੈਨੂੰ ਸਾਨੂੰ ਪਤਾ ਹੈ।
ਹਾਂ, ਇਹਦਾ ਵੀ ਕੰਮ ਨਾ ਬੰਦਾ
ਆਏ ਤਾਂ ਕੰਮ
ਉਹ ਫੋੜ ਨੂੰ ਭਾਈ ਤੇਰਾਂ ਦੇ ਹੀ ਟਾਇਰ ਆ। ਇੱਕ ਬਾਈ ਦਾ ਕਮੈਂਟ ਵੀ ਆਇਆ ਤਾਂ ਨਾ ਇਹਨੂੰ ਚੌਦਾਂ ਦੇ ਆ, ਉਹ ਫੁੱਫੜ ਵਾਲੇ ਨੂੰ ਤੇਰਾਂ ਦੇ ਆ।
ਆਹਾ ਇਹ ਤੇਰਾਂ, ਮੈਂ ਤੁਸੀਂ ਮੈਨੂੰ ਕਹੀ ਨਾ ਚੌਦਾਂ ਦੇ ਆ, ਚੌਦਾਂ ਦੇ ਆ, ਤੇਰਾਂ ਦੇ ਆ।
ਥੋੜੇ ਕਸਾਈ ਉਹਨਾਂ ਦੀ ਜਿਹਨਾਂ ਜ਼ਿਆਦਾ ਹੋਈ ਹੋਣੀ ਤਾਂ ਚੌੜੇ ਜਿਹੇ ਲੱਗਦੇ ਹੋਣੇ ਉਹ।
ਤੇਰਾਂ ਦੇ ਹੀ ਆ। ਮੈਂ ਦੇਖ ਲਿਆ, ਤੇਰਾਂ ਟਾਇਰ ਆ ਤੇਰਾ।
ਫਰਕ ਹੈ ਇਹਨਾਂ ਨੂੰ, ਫਰਕ ਹੈ ਤੰਗ ਘੱਟ।
ਚਾਹ ਨਹੀਂ ਲਿਆਂਦੀ ਇਹਨਾਂ ਦੀ?
ਚਾਹ ਲੈ ਕਿੱਥੇ ਲੈਂਦੀ ਮੈਂ?
ਲੈ
ਉਹ ਮੋਟਰਸਾਈਕਲ ਹੈਗਾ, ਚਾਹ ਫੜ ਲਿਆਉਂਗੇ। ਪਹਿਲਾਂ ਫੋਨ ਕਰ, ਬਣਾ ਦੇਣੀ ਉਹਨਾਂ ਨੇ। ਮੇਰਾ ਬਟਨ ਟੁੱਟ ਗਿਆ ਸਾਲਾ।
ਸਾਡੇ ਪੰਜ ਕੁ ਵਜੇ ਬਣਾਇਓ।
ਚਾਹ ਢੀਕਦੇ ਆ ਇਹ।
ਚਾਹ ਲਿਆ ਦੇ, ਫੋਨ ਤਾਂ ਕਰ ਫਿਰ ਤੂੰ ਤਾਂ ਕਹਿਆ ਤਾਂ ਵੀ ਚਾਹ ਲਿਆ।
ਗੰਨਾ ਜੰਮਦਾ ਬਹੁਤ ਆ ਪਰ ਬਾਉਣਾ ਏ।
ਕਿਆ ਕਰੀਏ ਯਾਰ ਹੁਣ, ਦੇਖ ਕਿਹੜੇ ਹਿਸਾਬ ਨਾਲ ਜੰਮਿਆ ਗੱਗੇ ਲੈ।
ਮੈਂ ਉਹੀ ਕਹਿੰਦਾ ਥੋੜਾ ਜਿਹਾ ਰੱਖੇ ਲਈਏ।
ਜੇ ਰੱਖੀਏ ਬਿਮਾਰੀ ਦਾ ਘਰ ਆ, ਪਰ ਹੁਣ ਇਹਨੂੰ ਕਰੀਏ ਕਿਆ? ਇੱਧਰੋਂ ਦੇਖ ਕਿੱਦਾਂ ਸਿਆੜ ਚਮਕਦੇ ਆ। ਹੈ
ਇੱਧਰ ਨੂੰ ਵੀ ਚੌਂਕਦੇ
ਨਿਕਲਣਾ ਬਹੁਤ ਆ ਗਾਂਹਲੇ ਸਾਲ ਇਹ।
ਇਹ ਤਾਂ ਇੱਕ ਕੰਮ
ਮੈਂ ਕਹਿੰਦਾ ਹਲੇ ਜੋ ਬਰੈਟੋ ਜੀ ਪਾ ਕੇ ਰੱਖੇ ਲਈਏ।
ਨਾ ਛੱਡ ਪਰਾਂ ਯਾਰ, ਧਾਨ ਧਾਨ ਲਾਉਣੇ ਬਾਈ, ਹੁਣ ਨਹੀਂ ਰੱਖਣਾ ਇਹ।
ਮੁੜ ਕੇ ਅੱਧਰ ਚੱਲ ਧੋਖਾ ਦਊ ਫਿਰ। ਤੇ ਹੁਣ ਕਿਆ ਲਾਉਂਗੇ ਉਰੇ?
ਹੁਣ ਉਹਦੇ ਬੱਕੀ
ਜਬੀ ਅੱਛਾ ਮੱਕੀ।
ਵੀਹ ਤਾਂ ਲੀਆਂ ਪਾਤੀਆਂ, ਹੁਣ ਕਿੱਥੇ ਤੱਕ ਹੋਣਾ ਏ?
ਰੱਖਣਾ ਵੀ ਨਹੀਂ, ਇਹ ਬਿਮਾਰੀ ਪੈਂਦੀ ਯਾਰ ਇਹਨੂੰ।
ਇਹ ਲੀਆਂ ਦਾ ਤਾਂ ਨਹੀਂ ਐਡਾ ਫਰਕ ਪੈਂਦਾ ਇਹਨੂੰ
ਬਾਪੂ ਇਹਨੂੰ ਕੱਲ ਨੂੰ
ਉਹ
ਗੰਨੇ ਨੂੰ।
ਨਾ ਪੱਕੀ ਜੀ ਨੂੰ ਕਰਕੇ
ਆਪਣੇ ਘੱਟ ਹੈ ਬਾਈ, ਹੋਰ ਪਾਸੇ ਬਹੁਤ ਇਹ ਤੇ ਵੀ ਜ਼ਿਆਦਾ ਹੈ ਆਪਣੇ ਜਾਂ ਫੇਰ ਫਰਕ ਹੈ।
ਇਹ ਬਿਮਾਰੀ ਕੀ ਵੀ ਜਿੱਦਾਂ
ਦੇਖ ਤਾਂ ਸਹੀ ਤੂੰ ਕਿਵੇਂ ਫੁੱਟਿਆ ਵਾ
ਫੁੱਟਿਆ ਬਾਈ ਐ,
ਪੀਲਾ ਹੋ ਜਾਂਦਾ ਆਹ ਜਿੱਦਾਂ
ਹੈ।
ਫੁੱਟਿਆ ਵੀ ਨਾ ਇੱਥੇ ਬਿਮਾਰੀ ਪੈਣੀ ਹੋ ਜਾ ਕੇ।
ਆਹ ਆਹ
ਹਾਂ
ਹਾਂ
ਹੈ ਪੱਤਾ ਸੁੱਕਣ ਲੱਗ ਜਾਂਦਾ ਵੀ।
ਆਹ ਬਿਮਾਰੀ ਆ, ਇਹਨੂੰ ਬਿਮਾਰੀ ਉਹ ਪੈਣੀ ਇਹਨੂੰ ਪੱਟ ਲੋੜੇ ਨਹੀਂ।
ਬਦਲਣਾ ਜੀ, ਇਹ ਰੱਖਣਾ ਰੱਖਣ ਯੋਗ ਨਹੀਂ।
ਚਲੋ ਫੋਨ ਕਰ ਦੇ ਚਾਹ ਨੂੰ, ਤੇ ਚਾਹ ਨੂੰ ਫੋਨ ਕਰ।
ਇਹ ਵੈਰਾਈਟੀ ਰੱਖਣ ਯੋਗ, ਇਹ ਵੈਰਾਈਟੀ ਰੱਖਣ ਯੋਗ ਨਹੀਂ ਹੈਗੀ।
ਹੁਣ ਉੱਧਰ ਤੇ ਭਰੀਆਂ
ਧੋਖਾ ਦੇਗਾ ਗੰਨਾ, ਜਿੰਨੀ ਸੇਵਾ ਕਰੀ ਆ ਨਿਕਲਣਾ ਨਹੀਂ ਇੰਨਾ ਇਹਨੇ।
ਹੈ ਬਾਈ, ਕਿੰਨੇ ਕੁ ਭਰੀਆਂ ਹੋਣਗੀਆਂ ਪਰਲੇ ਚ
ਢਾਈ ਸੌ ਭਰੀ ਆ।
ਗੰਨੇ ਦੀ? ਨਾ ਨਾ ਅੱਗਾ ਨਹੀਂ ਕਹਿੰਦਾ ਮੈਂ।
ਆਗਾਂ ਦੀਆਂ ਨਹੀਂ ਪਤਾ ਮੈਨੂੰ।
ਹਾਂ
ਬੈਟਰੀ ਨਾਲ ਲਾ ਕੇ ਲੱਦ ਲੋ।
ਠੀਕ ਹੈ,
ਮੈਂ ਚਾਹ ਚੱਕ ਲਿਆ ਮੈਨੇ ਜਾ ਕੇ।
ਚੱਲੀਏ ਲੱਦੀ ਆ ਮੰਨੀ, ਕਿਆ ਕਰੀਏ ਹੁਣ?
ਹਾਂ ਹਾਂ ਮੈਂ ਜਾਣਾ ਯਾਰ ਫਿਰ।
ਪੰਜ ਵਜੇ ਜਾਣਾ, ਪੰਜ ਵਜੇ ਕਿੱਥੇ ਲੱਦ ਲੂੰਗਾ ਤੂੰ?
ਕਿਉਂ ਸਾਢੇ ਪੰਜ ਚੱਲ ਜੂ?
ਹਾਂ ਮਜ਼ਾ ਘਾਟਦੇ ਆ ਉਹ। ਘਾਟੋਗੇ
ਹੈਂ
ਨਹੀਂ ਕਿਵੇਂ ਘਾਟ ਹੋ ਗਏ ਯਾਰ,
ਘਾਟੋਗੇ ਆਗ ਲਾ ਫੇਰ
ਕਿਆ ਗਾ
ਇੱਕ ਅੱਧੀ ਰਹਿ ਗਈ ਕੱਲ ਨੂੰ ਲੱਦ ਲਈ ਜੋ, ਐਡੀ ਕਿਹੜੀ ਗੱਲ ਆ।
ਹੁਣ ਮਾਰਨ ਲੱਦ ਕੇ।
ਉਹਨੇ ਬਾਂਤੀਆਂ ਭਰੀਆਂ ਯਾਰ ਜਿਹੜੀਆਂ ਹੈਗੀਆਂ ਦੀਆਂ।
ਤਾਂ ਚਾਹ ਨੂੰ ਫੋਨ ਕਰ ਤੂੰ, ਜਾ ਨੱਠ ਜਾ, ਜਾ ਦੌੜ ਜਾ,
ਚੱਲਿਆ ਚਾਹ ਚੱਕ ਲਿਆ ਮੈਂ।
ਬਸ ਠੀਕ ਬਸ।
ਤੂੰ ਉਰੇ ਰੱਖੀ ਚੱਲਿਆ ਕਿਸੇ।
ਤੇ ਹੁਣ ਸਿੱਧੀ ਕਾਹਨੂੰ ਤੈਂ
ਹਾਂ ਹੁਣ ਤੈਨੂੰ ਦੱਸਿਆ ਹੈ,
ਧਾਰਨ ਦੇਣੀ?
ਹੁਣ ਤਾਂ ਦੱਸਿਆ, ਉਦਾਹਰਨ ਦਿੱਤੀ ਹੈ ਵੀ ਇੱਥੇ ਰੱਖੀ ਹੈ, ਇੱਥੇ ਤਾਂ ਉੱਥੇ ਵਜਾਈ ਜਾਣੀ।
ਬਸ ਠੀਕ ਆ, ਸਹੀ ਉਹੀ ਕਹਿੰਦਾ ਮੈਂ ਤੈਨੂੰ।
ਹਾਂ ਨਾ ਹੌਲੀ ਜਗ੍ਹਾ ਰੱਖੀ, ਖੋਲ ਲਾ ਬਈ।
ਨਾ ਨਾ ਮੈਂ ਕਿਹਾ ਟੈਨਸ਼ਨ ਨਾ ਲੈ ਤੂੰ। ਆਹ ਲੈ
ਬਸ ਠੀਕ ਹੈ, ਹਾਂ ਇਹ ਬਣੂਗੀ ਗੱਲ। ਉਹ ਲੋੜ ਮੰਨਦਾ ਚੜਾਈ ਜਾਣ ਲੱਗਿਆ, ਦੇਖ ਲੈ ਲੋੜ ਹੈ, ਲੋੜ ਹੈ ਮੰਨਦਾ।
ਉਹ ਲੋੜ ਨਹੀਂ, ਮੇਰੀਆਂ ਚੱਪਲਾਂ ਤਿਲਕਣੀਆਂ।
ਆ ਦੇਖ ਲੈ ਪੰਜਾਹ ਕਿੱਲੋ ਦੀ ਭਰੀ ਚੜਾਉਂਦੇ ਆ, ਪੱਚੀ ਕਿੱਲੋ ਥੱਲੇ ਭਰੀ ਚੜਦੀ ਹੈਗੀ।
ਚਲ ਮੈਂ ਆਪ ਆਪ ਛੱਡਦਾ ਮੈਂ ਤੈਨੂੰ।
ਆ ਆਪ ਲੜਦਾ, ਆਪ ਲੜਦਾ ਹੈ, ਲੋੜ ਮੰਨਦਾ ਹੈ। ਦਿਕਣਾ ਥੋੜੀ
ਇਹ ਆ ਦੇਖ, ਇਹ ਉਰੇ ਦੇ ਨਾਲ ਉਰੇ ਦੇ ਚੱਪਲਾਂ ਤਿਲਕਣੀਆਂ।
ਉਹ ਬੱਤ ਕਰ, ਬੱਤ ਕਰ।
ਉਹ ਲਿਆਉਣਾ ਪਿੱਛੇ ਤੇ
ਇੱਥੇ ਵੀ ਦੇਖਣਾ ਪੈਂਦਾ ਸੜਕ ਪਰ, ਹੋਰ ਕੋਈ ਲੱਤਾਂ ਮੈਂ ਲਿਆ ਕੇ ਮੋਟਰਸਾਈਕਲ ਫਸਾ ਲਵੇ।
ਹਾਂ ਉਹੀ ਤਾਂ ਗੱਲ ਆ।
ਲਿਆ ਲਿਆ ਮੈਂ ਤਾਂ ਵਧੀਆ ਸਭ ਤੋਂ ਉੱਚੀ ਜਗ੍ਹਾ ਖੜਾ ਹੁਣ। ਕਹਿੰਦੇ ਪਰਾਂ ਭਾਈ ਭਰੀ ਪਈ ਆ ਮਨਦੀਪ
ਹਾਂ ਹਾਂ ਚੱਕਦਾ,
ਪੱਤੀ ਤੇ ਪਰਾਂ ਬਾਬ ਨੇ ਹੋ ਜਾਣਾ ਬੇਲਾ, ਦੋ ਤਿੰਨ ਭਰੀਆਂ ਰਹਿ ਗਈਆਂ ਪਾਉਣੇ ਨੂੰ,
ਕੋਈ ਗੱਲ ਨਹੀਂ।
ਪਰ ਇੰਨੇ ਨੂੰ ਉੱਪਰ ਲੱਦ ਦੇਣੀ ਆ ਇਹ। ਐ ਜੇ ਪੂਲਰ ਲਾਉਣੇ ਅਸੀਂ।
ਇਹਦੇ ਵਿੱਚ
ਹਾਂ, ਇਹਦੇ ਪੂਲਰ ਲਾ ਲੈਣੇ, ਆਹ ਮੁੰਡਾ ਰੱਖ ਲੈਣਾ ਸੀ।
ਠੀਕ ਆ।
ਠੀਕ ਨਹੀਂ? ਅਲੱਗ ਖੇਤ ਇੱਧਰ ਟੁੱਟਮਾ ਜਾਏ।
ਆਹੋ ਕਿੰਨੇ ਆ? ਡੇਢ ਕੁ ਵਿੱਘਾ ਹੋਣਾ ਹੈ।
ਹਾਂ,
ਕਿੰਨਾ ਹੈ? ਵਿੱਘਾ ਕਿ ਡੇਢ ਵਿੱਘਾ?
ਕਿਆ ਕਹਿੰਦਾ?
ਕਿੰਨੀ ਜਗ੍ਹਾ ਇਹ?
ਵਿੱਘਾ ਇੱਕ ਪੂਰਾ।
ਹਾਂ ਵਿੱਘਾ ਹੈ।
ਹੂੰ ਗਾਇਆ ਜਮਾ। ਆਹ ਤਾਂ ਹੀ ਕਢਵਾਇਆ ਸੀ ਇੱਧਰ, ਜਿਹੜਾ ਆਹ ਗੰਨਾ ਕਢਵਾਇਆ ਨਾ ਪਹਿਲਾਂ
ਆਜਾ।
ਆਹੋ
ਵੀ ਆਹ ਟਰੇਲਾ ਇੱਧਰੋਂ ਫਸਾਲਾ ਨਹੀਂ, ਸੜਕਾਂ ਲੱਗ ਨਹੀਂ ਪਤਾ ਹੀ ਖੜਾ ਇੱਥੇ ਕੁਛ ਨਾ ਕੁਛ ਆਈ ਹੋ ਜਾਂਦਾ।
ਨਾ ਨਾ ਸਹੀ ਆ, ਫਿਰ ਅੱਗੇ ਕਿੱਥੇ ਜਾਣਾ ਪੈਂਦਾ।
ਚੰਗਾ ਕਿੱਦੇ ਦੇ
ਇਹਨਾਂ ਦਾ ਪੂਰਾ ਤਕੜਾ ਪੈ ਗਈ।
ਭਰੀ ਭਰੀ ਕੰਮ
ਇਹਨੇ ਇਹਨੇ ਆ ਕੇ ਕਹੀ ਜਾਂਦੇ ਨਾ ਪੱਤੀ ਵਾਲੀ ਇਕੱਠੀ ਕਰੀ ਵੀ ਭੈਣ ਚੋਦ।
ਦਵਾ ਠੀਕ ਹੈ ਨਾ, ਵਧੀਆ ਠੀਕ ਹੀ ਲਿਆਇਆ ਕਰਨਾ ਕਹਾਂ।
ਆਹੋ ਹਾਂ ਹੋਰ ਕਿਆ।
ਠੀਕ ਨਹੀਂ?
ਹੂੰ
ਇੰਨੇ ਕ ਕੰਟਰੋਲ ਚ ਵੀ ਆ ਜਾਂਦੇ ਆ।
ਹੋਰ ਕਿਆ।
ਲਿਆ ਛੱਡ ਦੇ।
ਓ ਹਜਾ ਹੈਗਾ ਟਾਈਮ, ਇੱਧਰ ਆ ਜਾ।
ਕਿੰਨੇ ਵਜੇ ਜਾਣਾ ਇਹਨੇ?
ਮੈਨੂੰ ਹੈ
ਤੈਨੂੰ ਕਹਿੰਦਾ ਮੈਂ ਇਹ ਪੰਜ ਵਜੇ ਕਹਿੰਦਾ ਮੈਂ ਪੂਰਾ ਪੰਜ ਵਜੇ ਦਿਹਾੜੀ ਤੇ ਛੱਡਣਾ ਏ, ਪੂਰਾ ਪੰਜ ਵਜੇ ਛੱਡਣਾ ਏ।
ਪੰਜ।
ਅਰੇ ਸਾਢੇ ਚਾਰ ਹੋਏ ਹੋਣੇ ਆ, ਸਾਢੇ ਚਾਰ
ਹਾਂ ਸਾਢੇ
ਨਾ ਕਿੱਥੇ ਦਾ, ਕਿੱਥੇ ਜਾਣਾ?
ਹੋ ਗਏ ਹੈ। ਜਿੰਮ
ਸਵਾ ਚਾਰ ਨਾ ਫਿਰ
ਸਵੇਰੇ ਨਹੀਂ ਗਿਆ।
ਕਹਿੰਦਾ ਜਿੰਮ ਜਾਣਾ।
ਧੁੰਦ ਧੁੰਦ ਵਾਲੀ ਹੁੰਦੀ ਆ।
ਉਹ ਮੇਰੀ ਗੱਲ ਸੁਣ ਗੱਗੇ, ਕਹਿੰਦਾ ਜਿੰਮ ਜਾਣਾ ਮੈਂ, ਮੈਨੂੰ ਪੰਜ ਵਜੇ ਜਾ ਤੇ ਛੱਡ ਦੀ।
ਹੂੰ ਹੂੰ
ਮੈਂ ਤੂੰ ਚੱਲ ਪਤਾ ਨਹੀਂ ਪੰਜ ਵਜੇ ਨੇ, ਪਤਾ ਨਹੀਂ ਸੱਤ ਵਜੇ ਨੇ, ਚੱਲ ਹੁਣ ਸਾਢੇ ਚਾਰ ਵੇਲੇ ਹੋ ਗਿਆ।
ਹੂੰ
ਠੀਕ ਨੀ ਗੱਲ?
ਜਿੰਮੇ ਆ ਵੀ ਤਾਂ
ਮੈਂ ਹਿੰਮਤ ਮਾਰੀ ਤਾਂ ਬਈ
ਆ ਜਿੰਮ ਮੈਂ ਤਾਂ ਆਇਆ ਨਹੀਂ। ਮੇਰੀ ਗੱਲ ਸੁਣ, ਜਿੰਮ ਤਾਂ ਹੈਗੀ ਆ, ਆ ਚੜਾਈ ਕਿੰਨੀ ਕੁ ਇੰਨੀ ਤਾਂ ਕਹਿੰਦਾ ਚਾਚੇ ਮੈਂ ਧੁਰ ਤੇ ਭਰੀ ਫੜ ਲਾ।
ਨਾ
ਲੈ ਨਾ ਕਹਿੰਦਾ ਪੈਰ ਤਿਲਕਦਾ ਮੇਰਾ।
ਹੈਂ? ਜੇ ਮੈਂ ਲੱਗਦਾ ਨਾ ਭਰੀਆਂ ਲੋਟ ਨਹੀਂ ਤਾਂ ਲੱਤ ਹੋਣੀਆਂ। ਹੁਣ ਇਹਨੇ ਵਧੀਆ ਵਿੱਚ ਦੱਬ ਕੇ ਐਨ ਵਧੀਆ ਲੱਗ ਗਈਆਂ ਹੁਣ।
ਜੇ ਲੱਗਦਾ ਫਿਰ ਰੱਸੇ ਪਾਉਣੇ ਪੈਣੇ ਤੇ, ਪੱਕੀ ਗੱਲ ਹੈ, ਫਿਰ ਰੱਸੇ ਪਾਉਣੇ ਪੈਣੇ ਤੇ।
ਸਹੀ ਗੱਲ ਆ, ਫਿਰ ਰੱਸੇ ਪਾਉਣੇ ਪੈਣੇ ਤੈਨੂੰ।
ਚਾਹ ਹੀ ਨਹੀਂ ਆਇਆ ਯਾਰ ਮੁੜ ਕੇ, ਭੈ ਟਰੈਲੀ ਲਾਤੀ ਅਸੀਂ ਤਾਂ।
ਫੋਨ ਕਰਦਾ ਉਹਨੂੰ,
ਹੈ
ਉਹਦਾ ਆਪ ਦੱਸਦਾ
ਕਰਾਂ ਫੋਨ ਉਹਨੂੰ। ਘੰਟਾ ਘੰਟਾ ਹੋ ਗਿਆ।
ਟਰੈਲੀ ਲਾ ਦਿੱਤੀ, ਪੁੱਛ ਉਹਨੂੰ, ਉਹੀ ਤਾਂ ਗੱਲ ਹੈ ਯਾਰ, ਟਰੈਲੀ ਲਾ ਦਿੱਤੀ ਵੀ ਤੂੰ ਆ ਜਾ ਭਾਈ ਹੁਣ।
ਕੱਢ ਦਾ ਫੋਨ।
ਕੋਟ ਤੇਰਾ ਖੜਾ ਜਾਣ ਨੂੰ,
ਹੈ ਹੋਰ ਤਿਆਰ ਖੜਾ ਹੈ,
ਜਾਣੇ ਨੂੰ।
ਖਾਲਸੇ ਦੇ ਨਿਸ਼ਾਨ ਲੱਗੇ ਵੇ ਉੱਪਰ। ਹੋ ਮੈਂ ਖਾਲਸੇ ਦੇ ਨਿਸ਼ਾਨ ਲਾਏ ਵੇ ਭਾਈ। ਹੁਣ ਹੁਣ ਇਹਨਾਂ ਨੂੰ ਧੋ ਕੇ ਆਪਾਂ ਨੇ ਰੱਖ ਦੇਣਾ ਨਿਸ਼ਾਨ ਸਾਹਿਬ ਨੂੰ ਸਾਰਿਆਂ ਨੂੰ, ਇਹਨਾਂ ਨੂੰ ਗਾਹ ਨੂੰ ਫੇਰ ਕੱਢਾਂਗੇ।
ਹੂੰ
ਠੀਕ ਨੀ ਗੱਲ ਹੈ?
ਮੰਡ ਵਾਲੀ ਸਭਾ ਨੂੰ, ਮੰਡ ਵਾਲੀ ਸਭਾ ਨੂੰ, ਮੰਡ ਵਾਲੀ ਸਭਾ ਨੂੰ
ਨਾ ਮੈਂ ਤਾਂ ਆਪਣੇ ਘਰ ਦੀ ਸਭਾ ਇਹ ਤਾਂ ਇਹ ਤਾਂ
ਉਦੋਂ ਤਾਂ ਜਾਂਦੇ ਟਰੈਕਟਰ
ਜਾਂਦੇ। ਹੁਣ ਤਾਂ
ਫਤਿਹ
ਪੈਦਲ ਜਾਂਦੇ, ਪੈਦਲ ਜਾਂਦੇ, ਪੈਦਲ।
ਨਹੀਂ, ਹੁਣ ਨਹੀਂ ਲੈ ਕੇ ਜਾਂਦੇ ਹਨਾ।
ਪੈਦਲ ਆ ਤਾਂ ਹੈਗਾ ਯਾਰ, ਇਹ ਤਾਂ ਆਪਣੀ ਘਰ ਦੀ ਸਭਾ ਉਰੇ ਨੇੜੇ ਆ, ਤੁਰ ਕੋਈ ਲੱਗ ਜਾ।
ਹੂੰ ਹੁਣ ਨਹੀਂ ਜਾ ਭੈਰੋ ਮਾਜਰੇ।
ਹੂੰ
ਉੱਥੇ ਵੀ ਬਹੁਤ ਟਾਈਮ ਬਹੁਤ ਪਿਆ ਉਹਨੂੰ।
ਟਾਈਮ ਪਿਆ ਇੰਨਾ ਸਿਰ ਹੁਣ ਆਏ ਨਾ।
ਹੂੰ
ਉਹ ਇੱਕ ਦੋ ਤਿੰਨ ਫਾ ਫਾਬਰੀ ਦੀ ਨਾ।
ਆਇਆ ਹੀ ਨਹੀਂ ਹੈਗਾ।
ਹਾਂ,
ਚੱਲ ਠੀਕ ਆ, ਆਉਂਦਾ
ਕੌਣ ਕਹਿੰਦਾ ਆਂਦਾ ਕਾ ਆ ਜਾ ਆ ਜਾ ਹੁਣ ਕਿਤੇ ਰਾਤ ਨੂੰ ਆਉਣਾ, ਅੱਧੀ ਰਾਤ ਨੂੰ ਕਾ ਆ ਜਾ ਹੁਣ।
ਆ ਵਿਚਾਰੇ ਚਾਹ ਡੀਕਦੇ ਡੀਕਦੇ ਸ਼ਾਮ ਹੋ ਗਈ ਨਾ ਵਿਚਾਰੇ ਨੂੰ।
ਹਾਂ ਹੋਰ ਕਹਿੰਦੇ ਚਾਹ ਲਿਆ ਚਾਹ ਲਿਆ, ਚੱਲ ਸਾਹਿਬਜੋਤ ਦੇ ਪੀ ਲੂੰਗੇ ਚਾਹ ਤਾਂ ਉੱਥੇ ਵੀ ਇਹਨਾਂ ਨੇ ਲੱਦਣੀ ਆ।
ਹੈ
ਉਹ ਘੜੀ ਤੀ ਪਰਚੀ ਸਾਹਿਬਜੋਤ ਦੀ।
ਅਸੀਂ ਇਹਨਾਂ ਨੇ ਲੱਦਣੀ ਉਹ
ਹਾਂ ਰਸਤਾ ਦਿੱਤਾ ਉਹਨੇ ਬਣਾ, ਐਨ ਬਣਾਤਾ ਉੱਚਾ ਜਿਹਾ ਕਰਕੇ
ਹਫ਼ਤਾ ਬਣਾ ਦੇਣਾ ਬਾਗਾ ਮਾਰਤਾ ਐਨ ਵਧੀਆ
ਉੱਥੇ
ਇਹਨੇ।
ਰੈਂਪ ਜਾ ਰੈਂਪ
ਗਾਰੀ ਫਸਣੀ ਆ।
ਟਰੈਲੀ ਤਾਂ ਫਸਣੀ ਆ ਉੱਥੇ, ਮੈਨੂੰ ਪਤਾ ਫਸਣੀ ਆ, ਉਹ ਦਬਣੀ ਆ
ਦਵਣਾ ਉਹ ਦਵਣਾ ਦਵਣਾ।
ਆਪਾਂ ਨੇ ਕਿੰਨੀ ਮਿੱਟੀ ਪਾਈ ਤੀ?
ਉੱਥੇ ਟਰੈਲਾ। ਮੇਰੀ ਗੱਲ ਸੁਣੋ, ਅੱਧਾ ਲੱਦ ਕੇ ਨਿਕਲੇ ਪਹਿਲਾਂ, ਫੇਰ ਦਬ ਜੂਗੀ।
ਹਾਂ ਲੇਜ
ਹਾਂ,
ਨਹੀਂ ਨਹੀਂ
ਲੇਜ ਹੀ ਬਣੇ ਇੱਕ ਵਾਰ।
ਜਿਹੜੀ ਆਪਾਂ ਨੇ ਪਾਈ ਦੀ ਮਿੱਟੀ, ਕਿੰਨਾ ਜ਼ੋਰ ਲਾਇਆ ਮਿੱਟੀ ਪਾ ਕੇ, ਗੱਲ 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 ਨਹੀਂ ਬਣੀ।
ਉਹ ਬਹੁਤ ਜ਼ੋਰ ਲਾਇਆ, ਤਵਾਈ ਬਹੁਤ ਕਰੀ ਟਰੈਕਟਰ ਨਾਲ ਸਪੈਸ਼ਲ ਤਵਾਈ ਕਰਦੇ ਰਹੇ ਆ, ਪਾਣੀ ਸੁੱਟ ਸੁੱਟ ਕੇ ਤਵਾਈ ਕਰੀ ਅਸੀਂ।
ਹਾਂ
ਆ ਵੀ ਤਾਂ ਵੀ ਟਰਾਲੀ ਦਬ ਗਈ।
ਬਾ ਫੇਰ ਵੀ ਮਿੱਤਰਾ ਸਾਨੂੰ ਤਿੰਨ ਪਪੂਲਰ ਪੱਟਣੇ ਪਏ, ਇੱਧਰੋਂ ਕੱਢਣੀ ਪਈ ਜਿੱਧਰ ਪਹਿਲਾਂ ਸੀ।
ਇਹ ਤਾਂ ਬਾਈ ਇੱਕ ਵਾਰ ਲੀਹ ਬਣੇ ਪ੍ਰੋਪਰ
ਹਾਂ
ਸਹੀ ਗੱਲ ਆ, ਉਹੀ ਹੈ ਨਾ।
ਐ ਦਬਾ ਕੇ, ਇੱਕ ਅੱਸੀ ਭੰਨੇ ਸਾਠ ਕਾਲੀ ਉੱਥੇ ਟਾਇਰ ਅੜਦਾ, ਉੱਥੇ
ਉਹਦਾ ਮੈਂ ਤੈਨੂੰ ਦੱਸਦਾ, ਨਿਕਲ ਜਾਊਗਾ ਟਰੇਲਾ ਗੱਗੇ, ਨਿਕਲ ਜੂਗਾ ਟਰੇਲਾ, ਨਿਕਲੂਗਾ ਟਰੇਲਾ ਤਾਂ ਪਹਿਲਾਂ ਉਹਨੂੰ ਅੱਧਾ ਲੱਦ ਕੇ ਘਮਾਉਣ ਉੱਥੀ ਉਨੀ ਜਗ੍ਹਾ 'ਚ ਮਿੱਟੀ ਗਿਰੇ ਜਿੱਥੇ ਨੀਵਾਂ ਹੁੰਦਾ।
ਨਿਕਲ ਜਾਣਾ। ਅੱਧਾ ਲਾ ਲਾ ਕੇ ਕਿ ਸੜਕ ਇਹਨੇ ਸੜਕ ਦੇ ਨਾਲ ਲਾਤੀ ਮਿੱਟੀ, ਸੜਕ ਦੀ ਅੱਸੀ ਨਹੀਂ ਹੈਗੀ, ਉਹ ਭਰਨੀ ਪੈਣੀ ਆ।
ਹਾਂ ਅੱਸੀ ਉੱਪਰ ਨਹੀਂ ਪੈਣੀ ਹੈ,
ਉੱਥੇ ਟਾਇਰ ਅੜਦਾ ਆ ਕੇ ਟਾਇਰ।
ਇਹਨਾਂ ਨੇ ਮੰਨ ਕੇ ਚੱਲ ਵੀ ਇੰਨੀ ਕੁ
ਦਬਣਾ ਤਾਂ ਹੈਗਾ ਉਹਨੇ।
ਹਾਂ, ਦਬੜਾ ਤਾਂ ਹੈਗਾ ਹੀ ਆ।
ਡੇਢ ਮੀਟਰ ਡੇਢ ਮੀਟਰ ਚ ਰੈਂਪ ਜਿਹਾ ਬਣਾਤਾ ਉੱਥੇ।
ਮਾੜੀ ਜੀ ਭੰਦੇ ਨੇ ਉਹਨੂੰ, ਮਾੜੀ ਜੀ ਵੀ ਨਹੀਂ ਭੰਨੀ
ਹਾਂ ਨਾ ਭੰਨੀ ਨਹੀਂ ਹਲੇ ਉਹਨੇ। ਮੈਂ ਕਿਹਾ ਮੈਂ ਮਾੜੀ ਜੀ ਕਿ ਤੂੰ ਸਾਰੀ ਭੰਨ ਇਹਨੂੰ ਇਹਦੇ ਨਾਲ ਨਾਲ ਦੀ ਕਰਦੇ, ਟਾਇਰ ਦਾ ਦਰਦਾ ਆਊਗਾ ਸਾਰੇ ਪਾਸੇ।
ਉਹ, ਮਾੜੀ ਜੀ ਭੰਦੇ ਉਹਨੂੰ ਯਾਰ। ਹੂੰ ਆ ਜਾ ਆ ਜਾ, ਉਹ ਤਾਂ ਬਣਾਏ ਦੇਣੀ ਉਹਨੇ।
ਟਾਇਰ ਨੇ ਆਪੇ ਲਈ ਬਣਾ ਲੈਣੀ ਫਿਰ।
ਉਹ ਪੀ ਲੋ ਚਾਹ, ਆ ਜਾਓ ਹੁਣ, ਕੱਦੇ ਚਾਹ ਡੀਕਦੇ ਆ ਵਿਚਾਰੇ ਇਹ।
ਉਹ ਦੂਜਾ ਕਿੱਥੇ ਲੰਘ ਦੂਜਾ?
ਉਹ ਦੇਖੀ ਮੜਾ ਮੇਰਾ ਮੱਛਰ ਪੈ ਗਿਆ ਸੀ।
ਆ ਖੜਾ ਖੜਾ ਉੱਪਰੇ ਪਿਆ। ਪਤਾ ਕਿਆ ਕਰ, ਇਹਨੂੰ ਛੱਡ ਦੇ ਛੱਡ ਦੇ ਛੱਡ ਦੇ।
ਐਨਕਾ ਲਾ ਕੇ ਆਇਆ ਕਰੋ।
ਇਹ ਆ ਦੇ ਇੱਥੇ ਨਾ ਹੱਥ ਵੀ ਕੋਈ ਕੋਲ ਨੂੰ ਕੱਢ ਹੋਣਾ ਇਹ ਆ ਦੇ ਆ ਪਿਆ। ਚਾਚੇ ਮੇਰੇ ਹੱਥ ਨਹੀਂ ਸਾਫ਼ ਯਾਰ।
ਕੱਪੜਾ ਲੈ
ਕੌਣ
ਉਹ ਚਾਬੀਆਂ ਕੱਢ ਲੈ ਮਾੜਾ ਚੱਖਾਂ।
ਮਸਾਲੇ ਹੱਥ ਜੀ ਤੇ ਸਾਫ ਹੈ ਸਾਡੀ ਚਾਹ ਵੀ ਵਿੱਚ ਆਓ, ਸਾਨੂੰ ਵੀ ਦੇ ਦਿਓ ਕੁੱਟ ਕੁੱਟ। ਉਹ ਚਾਬੀ ਕਾਹਨੂੰ ਲਾਉਂਦਾ ਯਾਰ,
ਉਹ ਚਾ ਦੇਖ ਕੇ ਮਾਰੀ ਮੜੀ।
ਗਲਤ ਕੰਮ ਆ ਚਾਬੀ ਵਾਲਾ ਤਾਂ।
ਚਾਬੀ ਵਾਲਾ ਗਲਤ ਆ ਯਾਰ।
ਖੜ ਜਾ,
ਰਮਾਲ ਲੈ।
ਰਮਾਲ ਹੈ ਨਹੀਂ।
ਯਾਰ ਪੱਗ ਦਾ ਲੜ ਖੋਲ ਲੈ ਯਾਰ, ਤਾਂ ਖੋਲ ਲੈ।
ਪੱਗ ਦਾ ਖੋਲ ਲਾ ਮਾੜਾ ਜਿਹਾ ਹੱਥ ਵੀ, ਜਾਂ ਇਹਨੂੰ ਕੋਈ ਚਲੇ ਜਾ ਖਿੱਚ ਕੇ। ਆ ਪਰਨੇ ਇੱਧਰ ਲਾ।
ਹਾਂ ਚਾਹ ਕੰਮ ਕਰ ਪਰ
ਹਾਂ
ਤਿਆਰ ਡਾਕਟਰ ਬਣਨਾ ਆਦੇ ਛੇੜਨਾ
ਬਣਾ ਮੰਨ ਲਾ ਉੱਪਰੇ ਪਿਆ ਆ, ਉੱਪਰੇ ਪਿਆ ਉਹਦੇ।
ਉੱਪਰ ਆ ਜਾ ਮੈਂ ਕੋਈ ਚ ਆ ਜਾ ਮੈਂ ਯਾਰ।
ਯਾਰ, ਛੱਡ ਦੇ ਲਿਆ।
ਮੱਛਰ ਸਾਲਾ ਹਲੇ ਵੀ ਦੇਖ ਲੈ ਹਟਿਆ ਨਹੀਂ ਹੈਗਾ ਨਾ ਵੀ। ਇਹ ਚਾਬੀ ਨਾਲ ਤਾਂ ਜ਼ਖਮ ਹੋ ਜਾਊਗਾ। ਇੱਕ ਵਾਰ ਮੇਰੇ ਪੈ ਗਿਆ ਤਾਂ ਬਸ ਬਸ ਆ
ਓਏ
ਖੜਤਾ ਜਾ
ਆ
ਗਿਆ ਆ ਗਿਆ।
ਹੁਣ।
ਆ ਗਿਆ ਆ ਗਿਆ ਆ ਗਿਆ।
ਉਧਰ ਨੂੰ ਕੱਢ ਜਾ ਤੇ
ਮਰਮਤ ਹੋ ਰਹੀ ਭਾਈ ਇਹ
ਇੱਕ ਤਾਂ ਆਇਆ ਇੱਕ ਕਰੀ ਜਾਂਦਾ ਹੁਣ ਦਰਦ ਦਾ ਹੁਣ ਹਵਾ ਤਾਂ ਲੱਗਣੀ ਮਾਰੀ ਤਾਂ ਹੀ ਨਿਕਲਣਾ।
ਉਹ ਦਰਦ ਹੁੰਦਾ ਹਨਾ। ਗਿਆ ਗਿਆ ਕਿ ਉਹ ਹੁਣ ਡੀਲੇ ਦੀ ਲੱਗ ਗਿਆ।
ਡੇਲੇ
ਜੇ ਤਾਂ ਲੋਟ ਹੋਵੇ ਫਿਰ ਚੱਕ ਦੱਬਲ ਕੱਖ ਘਮਾਣਾ ਸੀ ਯਾਰ।
ਹੱਥ ਵੀ ਯਾਰ ਇਹ ਤਾਂ ਆਪ ਵੀ ਨਿਕਲ ਸਕਦਾ ਐ ਕਰਕੇ ਨਾ। ਤੂੰ ਕੁਛ ਨਾ
ਵਿੱਚ ਮਾਰਦਾ ਸਿੱਧਾ ਯਾਰ, ਤੂੰ ਐ ਨਿਕਲੂਗਾ
ਨਹੀਂ ਯਾਰ
ਕੁਛ ਕੁਛ ਨਾ ਕਰ, ਐ
ਡੇਲਾ ਭੰਨਣਾ।
ਦੱਸ ਕੱਪੜੇ ਹੁਣ ਦੱਸ ਕਿੱਦਾਂ ਨਿਕਲੂਗਾ ਭਾਈ?
ਕਰਕੇ ਨਾ ਇਹਨੂੰ ਐ ਕਰਕੇ ਇੱਥੇ ਲਿਆ ਇਹਨੂੰ।
ਨਿਕਲਣਾ ਤਾਂ ਆਇਆ ਹੋਣਾ,
ਦੇਖੀ ਨਾ ਆ ਗਿਆ।
ਖੋਲ ਤਾਂ। ਹਾਂ ਨਿਕਲ ਗਿਆ
ਇਹ ਤਾਂ ਔਖਾ ਭਾਈ,
ਹਾਂ
ਨਿਕਲ ਗਿਆ ਨਿਕਲ ਗਿਆ ਨਿਕਲ ਗਿਆ, ਕਿਤੇ ਵੀ ਨਹੀਂ ਹੈਗਾ।
ਨਿਕਲ ਗਿਆ।
ਰੜਕਦਾ
ਨਹੀਂ ਨਿਕਲ ਗਿਆ, ਹੈ ਹੀ ਨਹੀਂ ਕਿਤੇ।
ਸਿੱਧੀ ਕੋਈ
ਹੈਗਾ ਉਰੇ ਜੀ, ਇੱਥੇ ਹੀ ਆਉਣਾ
ਨਹੀਂ ਯਾਰ ਯਾਰ ਦਿਖਦਾ ਤਾਂ ਨਹੀਂ ਕੋਈ ਯਾਰ,
ਜਾ ਗਿਆ।
ਯਾਰ, ਹੈਗਾ ਉਰੇ।
ਜਾਂ ਉੱਪਰ ਨਾ ਚੜ ਗਿਆ ਹੋਵੇ।
ਲੈ
ਆਇਆ ਕਰ ਰੱਖ ਉਹ ਕੰਨ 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 ਫੂਕ ਮਾਰ, ਕੰਨ ਮਾਰ ਬੰਦ ਕਰਕੇ, ਨਾ ਨਾਸਾ ਬੰਦ ਕਰਕੇ, ਮੈਂ ਕੰਨ ਬੰਦ ਕਰਕੇ ਹੋ ਗਿਆ ਯਾਰ।
ਹਾਂ ਕੋਈ ਚ ਬਾਈ ਖੜੇ ਖੜੇ ਖੜੇ
ਤੁਸੀਂ ਉਂਗਲੀ ਕਾਹਦੇ ਮਾਰਦੇ ਆ?
ਖੜ ਜਾ, ਆਹੀ ਪਿਆ ਮੂਹਰੇ ਪਿਆ ਭੈਣ ਚੋ। ਹੁਣ ਬਣਾ ਕੋਣ ਇਹਦੀ ਐਨ ਉਹਦੇ ਵਿੱਚ ਆ।
ਐਵੇਂ ਮੇਰੀ ਅੱਖ ਚੋਂ ਕੋਈ ਨਹੀਂ
ਹੂੰ ਹੂੰ ਮੱਕੁੰਦੀ ਆ
ਨਹੀਂ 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 ਕੁਛ ਨਹੀਂ ਹੁੰਦਾ ਹੈਗਾ। ਡੂੰਗੀ
ਸਾਲਾ, ਅੱਖ ਚੋਂ ਵੀ ਪਾਣੀ, ਨਾਸਾਂ ਚੋਂ ਵੀ ਪਾਣੀ।
ਉਹਦਾ ਫਿਰ ਆਉਣਾ ਹੀ ਆ। ਇਹ ਕੱਪੜਾ ਨਾ ਜਿਹੜਾ ਤੇਰਾ ਇਹ ਸਹੀ ਨਹੀਂ ਹੈਗਾ, ਤੂੰ ਗਲਤ ਕੱਢਦਾ
ਇਹ ਜਨਾਬ ਕਹਿੰਦੀ
ਗਰਮਾਇਸ਼ ਦੇ ਦੇ, ਗਰਮਾਇਸ਼ ਦੇ ਦੇ।
ਬਈ। ਮੇਰੇ ਨਾ ਇੱਕ ਵਾਰ ਪੈ ਗਿਆ ਇਦਾਂ ਹੀ ਕੱਖ ਵੱਢਦੇ ਤੇ ਵਿੱਚ ਨਾ ਡੰਗ ਟੁੱਟ ਗਿਆ ਉਹਦਾ ਮੱਛਰ ਦਾ ਜਿਹੜਾ ਆਹੀ ਇਹਦੇ ਵਰਗੇ ਟੁੱਟ ਗਿਆ, ਵਿੱਚ ਗੱਡ ਗਿਆ ਡੇਲੇ ਦੇ, ਉਹ ਨਿਕਲੇ ਨਾ ਬਹੁਤ ਔਖਾ, ਮੇਰੇ ਰਾਟ ਪੈ ਗਏ।
ਸਾਲਾ ਲੂਰ ਕਰਾ ਦਿੰਦਾ ਕਾਹਦਾ। ਅੱਛਾ ਹੂੰ ਹੂੰ
ਮੁੜ ਕੇ ਲਵਲੀ ਕੋ ਗਏ, ਉਹਨੇ ਨੋਟ ਦੀ ਨਾ ਕੋਣ ਬਣਾ ਕੇ ਫੇਰ ਕੱਢਿਆ ਉਹਨੇ, ਬਹੁਤ ਔਖਾ ਨਿਕਲਿਆ ਦਾ।
ਉਹ ਹੂੰ ਆਹੋ ਫਿਰ ਇੱਕ ਨੇ ਨਿਕਲਦਾ ਇਹ। ਚਲੋ ਚਾਹ ਪੀ ਲਓ ਘੁੱਟ ਘੁੱਟ, ਆ ਜਾਓ।
ਹਾਂ ਚੱਲਿਆ ਭਾਈ ਚਾਹ ਪੀ।
ਚੱਲ
ਉਹ ਪਾ ਲਓ ਗਲਾਸਾਂ 'ਚ ਅਮਨਦੀਪ,
ਯਾਰ
ਬਾਕੀ ਭਾਈ ਇਹ ਸਾਹਿਬਜੋਤ ਨੇ ਵੀ ਕਰਨਾ ਕੰਮ, ਦਿਖਾਉਣੇ ਉੱਥੇ ਤੁਹਾਨੂੰ।
ਆ ਜੋ ਲੱਦਣ ਲੱਗੇ ਆ।
ਮਤਲਬ ਕਿ ਮੈਂ ਮੈਂ
ਹਾਂ
ਲੈ ਫੜ ਗਲਾਸ।
ਦਿਖਾਉਣੇ ਉੱਥੇ ਜਾ ਕੇ ਦਿਖਾਉਣਾ ਸਾਹਿਬ ਦਾ ਵੀ ਕਿਆ ਅੱਜ
ਲੈ
ਜਾ
ਟਰੈਕਟਰ ਸਾਰਾ ਟੋਸ਼ਨ ਪੈਣਾ ਪੱਕਾ।
ਬਾਹੀ ਆਗ ਹੋਏ ਆ।
ਹੋਰ ਕਿਤੇ ਹੁਣ ਅਸੀਂ ਸਾਲੇ ਲੋਕਾਂ ਨੂੰ ਜਗਾ ਤੇ ਇਹੀ ਜਿਹੜੇ ਹੋਏ ਤੇ ਲੱਦ ਲਏ ਸੀ, ਪਰ ਇਹਨਾਂ ਪੱਤੀ ਨਹੀਂ ਬੰਨੀ ਅੱਜ, ਆਗ ਹਰੇ ਆ ਸਾਰੇ, ਪੱਤੀ ਨਹੀਂ ਬੰਨੀ ਨੇ।
ਹੂੰ
ਉਹ ਆ ਕੇ ਵਧੀਆ ਹੱਥ ਵੀ ਰਹੇ।